ਆਪਾਂ ਨੂੰ ਇਹਨਾਂ ਥੱਲੇ ਵਾਲੇ ਪਾਣੀਆਂ ਦਾ ਗਿਆਨ ਨਹੀਂ, ਇਹ ਗਿਆਨ ਖੰਡੀ ਨੂੰ ਗਿਆਨ ਹੈ। ਇਹ ਪਵਨ ਜਿਹੜੀ ਗੈਸ, ਅੰਗਰੇਜ਼ੀ 'ਚ ਆਪਾਂ ਗੈਸ ਕਹਿੰਦੇ, ਮੇਰੇ ਸਿਰ ਨੂੰ ਪੌਣ ਚੜ੍ਹ ਗਈ, ਗੈਸ ਚੜ੍ਹ ਗਈ, ਸਿਰ ਦਰਦ ਹੋਣ ਲੱਗ ਗਿਆ, ਮੇਰੀ ਗੈਸ ਇਸ ਤਰ੍ਹਾਂ ਹੋ ਗਈ। ਇਹ ਵੀ ਇੱਕ ਚੀਜ਼ ਹੈ ਕਿ ਜਿਹੜੀ ਗਿਆਨ ਖੰਡੀਆਂ ਨੂੰ ਨਜ਼ਰ ਆਉਂਦੀ ਹੈ। ਸੋ ਇਸ ਕਰਕੇ ਆ ਐਕੂਪ੍ਰੈਸ਼ਰ ਸਾਰਾ ਇਹੀ ਚੀਜ਼ ਆ। ਆਹ ਜਿਹੜਾ ਪਵਨ ਹੈ, ਇਹ ਪਵਨ ਦਾ ਹੀ ਕੰਮ ਹੈ ਸਰੀਰ ਦੇ ਅੰਦਰ। ਇਹ ਜਿਨ੍ਹਾਂ ਨੂੰ ਇਹ ਗਿਆਨ ਹੋ ਜਾਂਦਾ ਉਹਨਾਂ ਨੂੰ ਥੋੜ੍ਹਾ ਇਹ ਗਿਆਨ ਹੋ, ਇੱਥੋਂ ਦੱਬਣ ਨਾਲ ਆਹ ਚੀਜ਼ ਠੀਕ ਹੋ ਜਾਂਦੀ, ਇੱਥੋਂ ਦੱਬਣ ਨਾਲ ਆਹ। ਇਹ ਸਾਰਾ ਬ੍ਰਹਮ ਗਿਆਨੀ ਨੂੰ ਵੈਸੇ ਹੀ ਨਜ਼ਰ ਆਉਣ ਲੱਗ ਜਾਂਦਾ। ਪਾਣੀ ਕਿੱਥੇ ਕਿੰਨੇ ਪ੍ਰਕਾਰ ਦਾ ਹੈ, ਇਹ ਵੀ ਉਹਨਾਂ ਨੂੰ ਨਜ਼ਰ ਆਉਣ ਲੱਗ ਜਾਂਦਾ। ਵੈਸੰਤਰ ਕਿੰਨੇ ਪ੍ਰਕਾਰ ਦੀ ਅੱਗ ਹੈ। ਪਹਿਲਾਂ ਤਾਂ ਪ੍ਰਤੱਖ ਅੱਗ ਜਿਹਤੇ ਰੋਟੀਆਂ ਬਣਾਉਂਦੇ ਆ, ਇਹੀ ਅੱਗ ਫਿਰ ਬੜਵਾ ਨਾਲ ਬਣ ਜਾਂਦੀ ਸਮੁੰਦਰ ਦੇ ਵਿੱਚ। ਸਮੁੰਦਰ ਦੇ ਵਿੱਚ ਜਿੱਥੇ ਗੜਾੜ ਹੈ, ਵਿਚਕਾਰ ਬਿਲਕੁਲ ਸੈਂਟਰ ਦੇ ਵਿੱਚ ਜਾ ਕੇ ਜਿੱਥੇ ਪਾਣੀ ਦੀ ਘੁੰਮਣ ਘੇਰੀ ਹੈ, ਉੱਥੇ ਜਾ ਕੇ ਪਾਣੀ ਸਮੁੰਦਰ ਦੇ ਥੱਲੇ ਡਿੱਗਦਾ। ਉੱਥੇ ਥੱਲੇ ਇੰਨੀ ਅੱਗ ਹੈ ਜਿਵੇਂ ਤੱਤੇ ਤਵੇ ਤੇ ਬੂੰਦ ਪਾ ਦਈਏ ਸੜ ਜਾਂਦੀ ਹੈ, ਐਵੇਂ ਪਾਣੀ ਸੜਦਾ ਰਹਿੰਦਾ ਹਰ ਵਕਤ। ਉਹਨੂੰ ਕਹਿੰਦੇ ਨੇ ਸਮੁੰਦਰ ਦੀ ਜਿਹੜੀ ਬੜਵਾ ਨਾਲ ਅਗਨੀ ਹੈ। ਇਸੇ ਤਰ੍ਹਾਂ ਹੀ ਫਿਰ ਬੈਸੰਤਰ ਜਿਹੜੀ ਅੱਗ ਜੰਗਲ ਨੂੰ ਲੱਗਦੀ ਹੈ, ਦੌ ਅਗਨੀ। ਇੱਕ ਹੁੰਦੀ ਸਮਾਨ ਅਗਨੀ ਜਿਹੜੀ ਲੱਕੜ ਵਿੱਚ ਹਮੇਸ਼ਾ ਹੀ ਰਹਿੰਦੀ ਹੈ। ਇੱਕ ਹੁੰਦੀ ਜਠਰਾਗਨ ਅਗਨੀ ਜਿਹਦੇ ਨਾਲ ਆਪਣਾ ਰੋਟੀ ਹਜਮ ਹੁੰਦੀ ਹੈ। ਇੱਕ ਹੁੰਦੀ ਵਿਸ਼ਿਆਂ ਦੀ ਅੱਗ, ਕਾਮ ਦੀ ਅੱਗ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅੱਗ। ਇੱਕ ਤ੍ਰਿਸ਼ਨਾ ਦੀ ਅੱਗ, ਇਹ 'ਚ ਵੀ ਬੰਦਾ ਸੜਦਾ, ਈਰਖਾ ਦੀ ਅੱਗ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਕੋਈ ਕੋਈ ਬੂਟਾ ਰਹਿ ਗਿਆ ਹਰਾ। ਅੱਗਾਂ ਦੀ ਤਾਂ ਕੋਈ ਕਿਸਮਾਂ ਦਾ ਅੰਤ ਹੀ ਨਹੀਂ, ਇੰਨੇ ਪ੍ਰਕਾਰ ਦੀਆਂ ਅੱਗਾਂ ਨੇ ਜਿਹੜੀਆਂ ਗੁਪਤ ਅਗਨੀਆਂ, ਕੋਈ ਪ੍ਰਗਟ ਅਗਨੀਆਂ, ਇਹ ਸਾਰੀਆਂ ਅਗਨੀਆਂ ਉਹਨਾਂ ਨੂੰ ਹੀ ਨਜ਼ਰ ਆਉਂਦੀਆਂ ਨੇ। ਜਿਵੇਂ ਕੋਈ ਮਹਾਂਪੁਰਸ਼ ਨੂੰ ਮਿਲਣ ਗਿਆ ਗੁਰਮੁਖ ਪਿਆਰਾ, ਜਦੋਂ ਜਾ ਕੇ ਖੜਾ ਸਾਹਮਣੇ, ਕਹਿੰਦੇ ਭਾਈ ਬਹੁਤ ਅੱਗ ਲੱਗੀ ਹੋਈ ਤੈਨੂੰ ਤਾਂ। ਕਹਿੰਦੇ ਮਹਾਰਾਜ ਮੈਨੂੰ ਤਾਂ ਨਜ਼ਰ ਨਹੀਂ ਆਉਂਦੀ। ਕਹਿੰਦੇ ਮੈਨੂੰ ਨਜ਼ਰ ਆਉਂਦੀ ਆ। ਕਹਿੰਦੇ ਪਾਠ ਕਰਿਆ ਕਰ ਜ਼ਿਆਦੇ, ਨਹੀਂ ਸੜ ਜਾਏਗਾ ਇਸੇ ਤਰ੍ਹਾਂ ਹੀ। ਕਹਿੰਦੇ ਵਿਸ਼ਿਆਂ ਵਿਕਾਰਾਂ ਦੀ ਅੱਗ ਲੱਗੀ ਹੋਈ ਤੈਨੂੰ ਬਹੁਤ, ਸਾਨੂੰ ਨਜ਼ਰ ਨਹੀਂ ਆਉਂਦੀ। ਕੇਤੇ ਕਾਨ ਮਹੇਸ਼, ਜਿਹੜੇ ਗਿਆਨ ਖੰਡੀ ਪੁਰਸ਼ ਨੇ, ਜਦੋਂ ਗਿਆਨ ਦੀ ਦਿਵ ਦ੍ਰਿਸ਼ਟੀ ਖੁੱਲਦੀ ਹੈ ਤਾਂ ਉਹਨਾਂ ਨੂੰ ਕਿਤਨੇ ਹੀ ਕਾਨ ਜਿਹੜੇ ਕ੍ਰਿਸ਼ਨ ਨੇ ਨਜ਼ਰ ਆਉਣ ਲੱਗ ਪੈਂਦੇ ਨੇ। ਜਦੋਂ ਅਵਸਥਾ ਖੁੱਲਦੀ ਇਹ ਚੀਜ਼ਾਂ ਤਾਂ ਨਜ਼ਰ ਆਉਂਦੀ। ਹੁਣ ਇਹ ਆਪਣੀ ਅਵਸਥਾ ਤੋਂ ਉੱਪਰ ਦੀ katha ਹੋ ਗਈ ਸ਼ੁਰੂ। ਹੁਣ ਮੁੰਦਾ ਸੰਤੋਖ ਤਾਂ ਚਲੋ ਨੇੜੇ ਨੇੜੇ ਸੀ, ਆਸਣ ਲੋਏ ਲੋਏ ਇੱਕ ਦੂਜੀ ਲੱਖ ਹੋਏ, ਇੰਨਾ ਕੁ ਤਾਂ ਆਪਾਂ ਮੰਗ ਹੀ ਸਕਦੇ, ਆਖਣ ਜੋਰ ਚੁੱਪੈ ਨਾ ਜੋਰ, ਰਾਤੀ ਰੁੱਤੀ ਥਿੱਤੀ ਵਾਰ ਵੀ ਆਪਾਂ ਨੂੰ ਸਮਝ ਲੱਗੀ। ਆ ਗਿਆਨ ਖੰਡ ਵਾਲੀ ਪੌੜੀ ਹੁਣ ਆਪਣੀ ਸਧਾਰਨ ਵਿਅਕਤੀਆਂ ਦੀ ਅਵਸਥਾ ਤੋਂ ਉੱਪਰ ਦੀ ਅਵਸਥਾ ਹੈ। ਇਹਦੇ ਚ ਮਹਾਰਾਜ ਕਹਿੰਦੇ ਕਿੰਨੇ ਤਾਂ ਕ੍ਰਿਸ਼ਨ ਜੀ ਹੋਈ ਤੁਰੇ ਫਿਰਦੇ ਨਜ਼ਰ ਆਉਂਦੇ ਨੇ, ਤੇ ਕਿੰਨੇ ਮਹੇਸ਼ ਜਿਹੜੇ ਨੇ ਸ਼ਿਵ ਜੀ ਦੇ 11 ਅਵਤਾਰ ਨੇ, ਉਹ ਵੀ ਕੋਲ ਇੰਨੇ ਨਜ਼ਰ ਆਉਂਦੇ ਨੇ। ਇੱਥੇ ਆ ਕੇ ਇਹਨੂੰ ਕਹਿੰਦੇ ਅੱਤ ਕਥਨੀ ਹੋ ਗਈ, ਇਹ ਗੱਲਾਂ ਹੁੰਦੀਆਂ ਹੀ ਨਹੀਂ ਹੈਗੀਆਂ, ਇਹ ਝੂਠੀਆਂ ਨੇ। ਮੈਨੂੰ ਉਹਨਾਂ ਤੇ ਤਰਸ ਆਉਂਦਾ ਜਿਹੜੇ ਕਹਿੰਦੇ ਹੁੰਦੀਆਂ ਹੀ ਨਹੀਂ। ਵੀ ਮਹਾਰਾਜ ਇਹਨਾਂ ਦਾ ਕੀ ਬਣੂਗਾ ਜਿਨ੍ਹਾਂ ਨੂੰ ਇੰਨਾ ਅਗਿਆਨ ਛਾਇਆ ਪਿਆ ਵੀ ਮੈਂ PhD ਕਰ ਲਈ। PhD ਕਰਨ ਨਾਲ ਤਾਂ ਨਹੀਂ ਕਾਨ ਮਹੇਸ਼ ਹੋਣੀ ਨਜ਼ਰ ਆਉਂਦੇ ਹੈ, ਉਹ ਤੁਹਾਨੂੰ ਨਜ਼ਰ ਆਉਣੀਆਂ ਤੁਹਾਡੀਆਂ ਚੀਜ਼ਾਂ। ਇਹ ਤਾਂ ਜਿਨ੍ਹਾਂ ਨੇ ਭਗਤੀ ਕੀਤੀ ਆ ਉਹਨਾਂ ਨੂੰ ਨਜ਼ਰ ਆਉਂਦੇ ਨੇ, ਕਿਉਂਕਿ ਅਸੀਂ ਤਾਂ ਇਹੋ ਜਿਹਿਆਂ ਨਾਲ ਰਹੇ ਵੀ ਆ, ਉਹ ਦੇਖਦੇ ਵੀ ਰਹਿੰਦੇ, ਇਹੋ ਜਿਹਿਆਂ ਨੂੰ ਮਿਲਦੇ ਵੀ ਰਹਿੰਦੇ ਆ। ਉਹ ਤਾਂ ਸਾਨੂੰ ਸਰੇਆਮ ਹੀ ਦੱਸੀ ਜਾਂਦੇ ਨੇ ਵੀ ਅੱਜ ਫਲਾਨਾ ਆਇਆ ਸੀ, ਅੱਜ ਫਲਾਨਾ ਇੱਥੇ ਤੁਰੇ ਫਿਰਦੇ ਆ। ਭਗਤੀ ਵਾਲਿਆਂ ਦੇ ਕੋਲ ਹੀ ਸਿਰਫ ਇਹੀਆਂ ਰੂਹਾਂ ਆਉਂਦੀਆਂ ਨੇ। ਕਿੰਨੇ ਹੀ ਆ ਕੇ ਕਹਿੰਦੇ ਨੇ, ਜਿਵੇਂ ਬੰਬੇ ਇੱਕ ਸਿੰਘ ਸੀ, ਨੇਵੀ ਚੋਂ ਰਿਟਾਇਰ ਹੋਇਆ, ਕਾਫੀ ਅਭਿਆਸ ਸੀ ਉਹਦਾ, ਉਹ ਇਹ ਗੱਲ ਦੱਸਦਾ ਹੁੰਦਾ ਸੀ। ਮੈਂ ਕਿਹਾ ਸ਼ੁਰੂ ਜਦੋਂ ਤੇਰੀ ਗਿਆਨ ਦ੍ਰਿਸ਼ਟੀ ਖੁੱਲੀ ਤਾਂ ਕੀ ਨਜ਼ਰ ਆਇਆ ਸੀ? ਕਹਿੰਦੇ ਬਸ ਐਂ ਹੀ ਆ ਲਾਗੇ ਜੇ ਆ ਕੇ ਮੇਰੇ ਖੜ ਜਾਂਦੇ ਨੇ, ਦੋਵੇਂ ਹੱਥ ਜੋੜ ਕੇ ਐਂ ਕਰਕੇ ਫਿਰ ਚਲੇ ਜਾਂਦੇ ਨੇ, ਫਿਰ ਕੋਈ ਹੋਰ ਆ ਜਾਂਦਾ, ਫਿਰ ਕੋਈ ਹੋਰ ਆ ਜਾਂਦਾ। ਰਾਮ ਬਲਰਾਮ ਆ ਕ੍ਰਿਸ਼ਨ ਦਾ ਭਰਾ ਬਲਰਾਮ ਜੀ, ਕਹਿੰਦਾ ਇਹ ਵੀ ਆ ਕੇ ਖੜ ਗਏ, ਹਲ ਜਿਹਾ ਰੱਖਿਆ ਮੋਢੇ ਤੇ। ਕਹਿੰਦੇ ਮੈਂ ਫਿਰ ਸੋਚਾਂ ਵੀ ਇਹ ਪਤਾ ਨਹੀਂ ਕੌਣ ਆਈ ਜਾਂਦੇ ਨੇ ਮੇਰੇ ਕੋਲੇ, ਜਿਹੜਾ ਆਉਂਦਾ ਉਹੀ ਮੈਨੂੰ ਨਮਸਕਾਰ ਕਰਕੇ ਚਲਿਆ ਜਾਂਦਾ। ਇਹ ਜਦੋਂ ਗਿਆਨ ਦ੍ਰਿਸ਼ਟੀ ਖੁੱਲਦੀ ਆ ਉਦੋਂ ਇੰਨੇ ਨਜ਼ਰ ਆਉਂਦੇ ਨੇ, ਇਹ ਭਰਿਆ ਭਰਿਆ ਲੱਗਦਾ ਸੰਸਾਰ। ਫਿਰ ਆਪਾਂ ਨੂੰ ਇੱਕ ਨਵਾਂ ਸੰਸਾਰ ਨਜ਼ਰ ਆਉਂਦਾ, ਜਿਹੜਾ ਸੰਸਾਰ ਆਮ ਸੰਸਾਰੀ ਜੀਵਨ ਨੂੰ ਨਜ਼ਰ ਨਹੀਂ ਆਉਂਦਾ, ਉਹ ਇਸ ਅਵਸਥਾ ਵਿੱਚ ਜਾ ਕੇ ਆਉਂਦਾ। ਇਹ Japji Sahib ਦਾ ਪਾਠ ਕਰਦਿਆਂ ਕਰਦਿਆਂ ਇਹ ਚੀਜ਼ਾਂ ਨਜ਼ਰ ਆਉਣ ਲੱਗ ਜਾਂਦੀਆਂ।
ਸੋ ਇਸ ਤਰ੍ਹਾਂ ਜਦੋਂ ਅਵਸਥਾ ਖੁੱਲ੍ਹਦੀ ਆ ਨਾ, ਉਦੋਂ ਬਹੁਤ ਚੀਜ਼ਾਂ ਨਜ਼ਰ ਆਉਣ ਲੱਗ ਜਾਂਦੀਆਂ ਨੇ। ਤਾਂ ਤੇ ਇਹ ਜਿਨ੍ਹਾਂ ਨੇ 100-100 ਪਾਠ japji sahib ਦੇ ਕੀਤੇ ਹੋਏ ਨਾ ਕਈ ਸਾਲ, 3 ਕੁ ਸਾਲ ਲਗਾਤਾਰ, 3.5 ਸਾਲ ਕਰਨਾ ਪੈਂਦਾ ਹੈ ਅਭਿਆਸ ਲਗਾਤਾਰ, ਤਾਂ ਜਾ ਕੇ ਕਿਤੇ ਇਹ ਦਿਵ ਦ੍ਰਿਸ਼ਟੀਆਂ ਖੁੱਲ੍ਹਦੀਆਂ ਨੇ, ਫਿਰ ਹੋਰ ਹੀ ਕੁਝ ਨਜ਼ਰ ਆਉਂਦਾ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ japji sahib 'ਚ ਇੱਥੇ ਹੀ ਦੱਸ ਰਹੇ ਨੇ, ਕੇਤੇ ਬਰਮੇ ਘਾੜਤ ਘੜੀਐ ਹੈ, ਕਿੰਨੇ ਬ੍ਰਹਮੇ ਨਜ਼ਰ ਆਉਂਦੇ ਨੇ ਘਾੜਤ ਘੜਦੇ ਹੋਏ ਸ੍ਰਿਸ਼ਟੀ ਦੀ। ਇੱਕ ਬ੍ਰਹਮਾ ਨਹੀਂ, ਕੋਟ ਬ੍ਰਹਮੇ ਜੱਗ ਸਾਜਣ ਲਾਏ। ਉਹਨਾਂ ਨੂੰ ਦੇਖਣ ਲੱਗ ਜਾਂਦੇ ਨੇ। ਪਹਿਲਾਂ ਤਾਂ ਆਪਾਂ ਸ੍ਰਿਸ਼ਟੀ ਦਾ ਨਜ਼ਾਰਾ ਦੇਖਦੇ ਹਾਂ। ਕੋਈ ਕਹਿੰਦਾ ਮੈਂ ਬਾਹਰਲੇ ਮੁਲਕ ਘੁੰਮ ਕੇ ਆਇਆ, ਉੱਥੇ ਬੜੇ ਨਜ਼ਾਰੇ ਸੀ। ਕੋਈ ਕਹਿੰਦਾ ਮੈਂ ਉੱਥੇ ਜਾ ਕੇ ਆਇਆ, ਉੱਥੇ ਬੜੇ ਨਜ਼ਾਰੇ ਸੀ। ਮੁੜ ਕੇ ਇਹ ਨਜ਼ਾਰੇ ਬੰਦ ਹੋ ਕੇ ਫਿਰ ਦੂਸਰੇ ਨਜ਼ਾਰੇ ਜਦੋਂ ਖੋਲ੍ਹ ਦਿੰਦੇ ਨੇ ਮਹਾਰਾਜ, ਫਿਰ ਉਹਨਾਂ ਨੂੰ ਦੇਖਣ ਲੱਗ ਜਾਂਦੇ ਨੇ। ਕਿੰਨੇ ਬ੍ਰਹਮੇ ਸ੍ਰਿਸ਼ਟੀ ਨੂੰ ਘੜਦੇ ਨਜ਼ਰ ਆ ਰਹੇ ਨੇ। ਰੂਪ ਰੰਗ ਕੇ ਵੇਸ, ਕਈ ਪ੍ਰਕਾਰ ਦੇ ਰੂਪ ਬਣਾਉਂਦੇ ਨੇ, ਕਈ ਪ੍ਰਕਾਰ ਦੇ ਰੰਗ ਬਣਾਉਂਦੇ ਨੇ, ਕਈ ਪ੍ਰਕਾਰ ਦੇ ਵੇਸ ਬ੍ਰਹਮੇ ਹੁਣੀ ਘੜਦੇ ਨਜ਼ਰ ਆ ਜਾਂਦੇ ਨੇ। ਕੇਤੀਆ ਕਰਮ ਭੂਮੀ ਮੇਰ ਕੇਤੇ, ਕਿਤਨੀਆਂ ਕਰਮ ਦੀਆਂ ਭੂਮੀਆਂ ਨੇ, ਕਰਮ ਕਰਨ ਵਾਲੀਆਂ ਭੂਮੀਆਂ। ਜਿਵੇਂ ਆਪਣੀ ਧਰਤੀ ਹੈ, ਇੱਥੇ ਆਪਾਂ ਕਰਮ ਕਰਦੇ ਹਾਂ, ਇਸੇ ਪ੍ਰਕਾਰ ਸਰੀਰ ਵੀ ਕਰਮ ਭੂਮੀ ਹੈ। ਮਹਾਰਾਜ ਕਹਿੰਦੇ ਕਰਮ ਭੂਮ ਮੈਂ ਬੋਵੋ ਨਾਮ। ਇਹ ਜਿਹੜੀ ਸਰੀਰ ਹੈ ਕਰਮ ਭੂਮੀ ਹੈ, ਇਹਦੇ 'ਚ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਫਿਰ ਕਿੰਨੇ ਮੇਰ ਕੇਤੇ, ਕਿੰਨੇ ਸੁਮੇਰ ਪਰਬਤ ਇੱਥੇ ਜਾ ਕੇ ਨਜ਼ਰ ਆਉਂਦੇ ਆ। ਅੱਜ ਦੇ ਲਿਖਾਰੀਆਂ ਨੇ ਲਿਖਿਆ ਵੀ ਹੋਇਆ, ਚੰਗੇ ਚੰਗੇ ਵਿਦਵਾਨਾਂ ਨੇ, ਕਹਿੰਦੇ ਸੁਮੇਰ ਪਰਬਤ ਨਾਮ ਦੀ ਕੋਈ ਚੀਜ਼ ਨਹੀਂ ਹੈ, ਇਹ ਹੈ ਹੀ ਨਹੀਂ ਗਾ, ਐਵੇਂ ਗੱਲਾਂ ਨੇ। ਹਾਂ ਜੀ, ਤੁਹਾਨੂੰ ਨਹੀਂ ਪਤਾ ਮਹਾਂਪੁਰਸ਼ੋ, ਤੁਸੀਂ ਦੇਖਿਆ ਹੀ ਨਹੀਂ ਕਦੇ। ਇਹ ਸੁਮੇਰ ਪਰਬਤ ਸਾਰਾ ਸੋਨੇ ਦਾ ਬਣਿਆ ਹੋਇਆ, ਪੂਰਾ ਸੋਨੇ ਦਾ ਹੈ। ਇਹ ਬਣਿਆ ਵੀ ਅਜੀਬ ਢੰਗ ਦਾ ਹੀ ਹੈ, ਉੱਪਰੋਂ ਚੌੜਾ ਤੇ ਥੱਲਿਓਂ ਇਹ ਬਿਲਕੁਲ ਹੀ ਘੱਟ ਹੈ, ਉੱਪਰਲਾ ਆਕਾਰ ਇਹਦਾ ਵੱਡਾ। ਇਹ ਤਾਂ ਸਿਰਫ ਦਿਵ ਦ੍ਰਿਸ਼ਟੀ ਵਾਲਿਆਂ ਨੂੰ ਨਜ਼ਰ ਆਉਂਦਾ। ਮਹਾਰਾਜ ਐਵੇਂ ਤਾਂ ਨਹੀਂ ਗੁਰੂ ਗ੍ਰੰਥ ਸਾਹਿਬ ਲਿਖਤਾ, ਗੁਰੂ ਨਾਨਕ ਸਾਹਿਬ ਨੇ ਝੂਠ ਤਾਂ ਨਹੀਂ ਲਿਖਤਾ japji sahib ਦੇ ਵਿੱਚ ਕਿ ਮੇਰ ਕੇਤੇ। ਔਰ ਇੱਕ ਮੇਰ ਪਰਬਤ ਨਹੀਂ, ਕਿਤਨੇ ਹੀ ਸੁਮੇਰ ਪਰਬਤ ਨੇ ਜਿਹੜੇ ਨਜ਼ਰ ਵੀ ਨਹੀਂ ਆਉਂਦੇ। ਉਹ ਇਸ ਕਰਕੇ ਨਜ਼ਰ ਨਹੀਂ ਆਉਂਦੇ ਕਿਉਂਕਿ ਕਈ ਚੀਜ਼ਾਂ ਪੰਜਾਂ ਤੱਤਾਂ ਦੀਆਂ ਨੇ, ਉਹ ਨਜ਼ਰ ਆਉਂਦੀਆਂ ਨੇ। ਕਈ ਚੀਜ਼ਾਂ ਜੇ ਚਾਰ ਤੱਤਾਂ ਦੀਆਂ ਹੋ ਜਾਣ, ਕਿਹੜੀ? ਜੇ ਧਰਤੀ ਦਾ ਤੱਤ ਘਟ ਜਾਵੇ ਨਾ, ਹੁਣ ਪੌਣ ਹੈ, ਪੌਣ ਨਜ਼ਰ ਆਉਂਦੀ ਆਪਾਂ ਨੂੰ? ਨਹੀਂ ਆਉਂਦੀ। ਪੌਣ ਦਿਖਾਓ ਤਾਂ ਕਿੱਥੇ ਆ? ਲੱਗਦੀ ਮਹਿਸੂਸ ਹੁੰਦੀ ਹਵਾ, ਪਰ ਨਜ਼ਰ ਨਹੀਂ ਆਉਂਦੀ। ਪਾਣੀ ਵੀ ਪੌਣ ਹੀ ਹੈ, ਇਹ ਦੋ ਪ੍ਰਕਾਰ ਦੀਆਂ ਗੈਸਾਂ ਰਲ ਕੇ ਬਣਿਆ ਹੋਇਆ, ਇਹ ਵੀ ਜੀ ਉੱਡ ਜਾਏ ਇਹ ਵੀ ਨਜ਼ਰ ਨਾ ਆਉਂਦਾ। ਇਸ ਪ੍ਰਕਾਰ ਆਕਾਸ਼ ਹੈ, ਆਕਾਸ਼ ਵੈਸੇ ਦੇਖਣ ਮਾਤਰ ਹੈ, ਪਰ ਹੈ ਤਾਂ ਕੁਛ ਨਹੀਂ ਹੈ। ਇਹ 'ਚ ਕੋਈ ਰੋੜਾ ਮਾਰੀ ਜਾਓ, ਕੋਈ ਗੋਲਾ ਮਾਰੀ ਜਾਓ, ਕੋਈ ਤਲਵਾਰ ਘੁਮਾਏ, ਆਸਮਾਨ ਨੂੰ ਕੀ ਫਰਕ ਪੈਂਦਾ। ਇਸੇ ਤਰ੍ਹਾਂ ਅਗਨੀ ਆ, ਅਗਨੀ ਸੋਲਿਡ ਤੱਤ ਤਾਂ ਨਹੀਂ ਹੈਗਾ, ਇਹਦੇ ਵਿੱਚ ਦੀ ਹੱਥ ਪਾ ਕੇ ਆਪਾਂ ਕੱਢ ਹੀ ਲੈਂਦੇ ਹਾਂ। ਇਸ ਕਰਕੇ ਜਦੋਂ ਧਰਤੀ ਤੱਤ ਰਲਦਾ ਉਦੋਂ ਸਰੀਰ ਨਜ਼ਰ ਆਉਣ ਲੱਗਦਾ। ਇਹ ਚਾਰ ਤੱਤਾਂ ਦੇ ਸਰੀਰ ਨੇ, ਕਈ ਕਈ ਤਿੰਨ ਤੱਤਾਂ ਦੇ ਸਰੀਰ ਨੇ, ਕਈ ਦੋ ਤੱਤਾਂ ਦੇ ਸਰੀਰ ਨੇ। ਇਸ ਤਰ੍ਹਾਂ ਇਹ ਵੱਖੋ ਵੱਖਰੇ ਨੇ ਸਾਰੀਆਂ ਚੀਜ਼ਾਂ, ਤਾਂ ਤੱਤਾਂ ਕਰਕੇ ਚੀਜ਼ਾਂ ਨਜ਼ਰ ਆਉਂਦੀਆਂ। ਜਦੋਂ ਆਪਣਾ ਸਾਹਮਣੇ ਸਰੀਰ ਨਜ਼ਰ ਆਉਂਦਾ, ਇਹ 25 ਪ੍ਰਕਿਰਤੀਆਂ, 25 ਪੰਜ ਤੱਤਾਂ ਦੀਆਂ 25 ਪ੍ਰਕਿਰਤੀਆਂ ਕਰਕੇ ਨਜ਼ਰ ਆਉਂਦਾ। ਜਦੋਂ ਆਪਾਂ ਸਰੀਰ ਛੱਡਦੇ ਹਾਂ ਉਦੋਂ 17 ਤੱਤ ਬਾਕੀ ਰਹਿ ਜਾਂਦੇ ਨੇ। 17 ਤੱਤ ਬਾਕੀ ਰਹਿਣ ਕਰਕੇ ਸਰੀਰ ਨਜ਼ਰ ਨਹੀਂ ਆਉਂਦਾ। ਜਿਵੇਂ ਪਾਣੀ, ਪਾਣੀ ਜਿਵੇਂ ਨਜ਼ਰ ਆਉਂਦਾ, ਪਰ ਜਦੋਂ ਇਹ ਗੈਸ ਬਣ ਕੇ ਉੱਡ ਜਾਂਦਾ, ਦੋ ਗੈਸਾਂ ਵੱਖਰੀਆਂ ਹੋ ਜਾਂਦੀਆਂ, ਫਿਰ ਨਜ਼ਰ ਨਹੀਂ ਆਉਂਦਾ, ਫੇਰ ਇਕੱਠੀਆਂ ਕਰਦੀ ਫੇਰ ਨਜ਼ਰ ਆਉਣ ਲੱਗ ਜਾਂਦਾ। ਇਸੇ ਪ੍ਰਕਾਰ ਮਹਾਰਾਜ ਕਹਿੰਦੇ ਕੇਤੇ ਧੂ ਉਪਦੇਸ਼, ਕਿੰਨੇ ਜਿਹੜੇ ਨੇ ਧਰੂ ਭਗਤ ਨਜ਼ਰ ਆਉਂਦੇ ਨੇ ਭਗਤੀ ਕਰਦੇ ਹੋਏ। ਕਿਤੇ ਇੱਕ ਧਰੂ ਹੋਇਆ ਅੱਜ ਤੱਕ? ਪਤਾ ਨਹੀਂ ਕਿੰਨੇ ਕੁ ਧਰੂ ਭਗਤ ਹੋਏ ਨੇ। ਕਿਤੇ ਇੱਕੋ ਹੀ ਸਤਯੁਗ ਹੋਇਆ ਤ੍ਰੇਤਾ, ਇਹ ਪਤਾ ਨਹੀਂ ਅੱਜ ਤੱਕ ਕਿੰਨੀ ਵਾਰੀ ਸਤਯੁਗ ਆਇਆ, ਕਿੰਨੇ ਰਾਮਚੰਦਰ, ਕਿੰਨੇ ਰਾਵਣ, ਕਿੰਨੇ ਕ੍ਰਿਸ਼ਨ, ਕਈ ਕੁਛ ਹੋਇਆ। ਜਦ ਰਾਮਚੰਦਰ ਜੀ ਨੇ ਹਨੂਮਾਨ ਨੂੰ ਕਿਹਾ, ਕਹਿੰਦੇ ਰਾਸ਼ਨ ਮੁੱਕ ਗਿਆ ਆਪਣਾ, ਜਾਂ ਆਟਾ ਦਾਲਾਂ ਵੀ ਉਹ ਕਈ ਚੀਜ਼ਾਂ ਲਿਆਉਣ ਵਾਲੀਆਂ, ਜਾ ਕੇ ਫੌਜ ਵਾਸਤੇ ਲੈ ਕੇ ਆਓ। ਕਹਿੰਦੇ ਜੀ ਕਿੱਥੋਂ ਲਿਆਵਾਂ? ਜਦ ਪਹਾੜ ਤੇ ਭੇਜਿਆ, ਕਹਿੰਦੇ ਆ ਮੇਰੀ ਅੰਗੂਠੀ ਦੇ ਦੀ ਜਾ ਕੇ, ਉੱਥੇ ਇੱਕ ਮਾਈ ਆਟਾ ਪੀਂਹਦੀ ਹੋਣੀ ਆ, ਉਹ ਤੋਂ ਲਿਆ ਜਾ ਕੇ। ਜਦੋਂ ਮਾਈ ਨੂੰ ਜਾ ਕੇ ਹਨੂਮਾਨ ਜੀ ਨੇ ਬੜੇ ਮਤਲਬ ਮਾਣ ਦੇ ਨਾਲ ਕਿਹਾ, ਲੈ ਮਾਈ ਇਹ ਰਾਮਚੰਦਰ ਜੀ ਦੀ ਅੰਗੂਠੀ ਹੈ, ਦੇ ਮੈਨੂੰ ਆਟਾ। ਮਾਈ ਕਹਿੰਦੀ ਆਹ ਖਾਨੇ ਜੇ 'ਚ ਸਿੱਟ ਦੇ, ਇੱਥੇ ਕਈ ਅੰਗੂਠੀਆਂ ਪਈਆਂ ਨੇ। ਉਦੋਂ ਮਾਣ ਫਿਰ ਥੋੜ੍ਹਾ ਜਿਹਾ ਘਟਿਆ, ਇਹ ਅੰਗੂਠੀਆਂ ਇੱਥੇ ਕਿਵੇਂ ਆ ਗਈਆਂ? ਕਹਿੰਦੇ ਤੂੰ ਕਿਤੇ ਅੱਜ ਆਇਆ, ਪਹਿਲਾਂ ਵੀ ਤੂੰ ਕਈ ਵਾਰ ਆਟਾ ਲੈਣ ਆਇਆ ਮੇਰੇ ਕੋਲੇ। ਉਹ ਬੜਾ ਹੈਰਾਨ ਹੋਇਆ, ਆਟਾ ਲੈਣ ਕਿੰਨੀ ਵਾਰ ਆਇਆ? ਕਹਿੰਦੇ ਕੀ ਗੱਲ, ਤ੍ਰੇਤਾ ਕਿਤੇ ਇੱਕ ਵਾਰ ਆਇਆ? ਕਈ ਵਾਰੀ ਤ੍ਰੇਤੇ ਆਏ ਨੇ, ਕਈ ਵਾਰੀ ਰਾਵਣ ਨੇ ਸੀਤਾ ਨੂੰ ਚੁੱਕਿਆ, ਕਈ ਵਾਰੀ ਰਾਮਚੰਦਰ ਨੇ ਰਾਵਣ ਨੂੰ ਮਾਰਿਆ, ਕਈ ਵਾਰ ਤੂੰ ਮੇਰੇ ਕੋਲ ਆਟਾ ਲੈਣ ਆਇਆ। ਇਹ ਤਾਂ ਬਾਰ-ਬਾਰ ਰਿਪੀਟ ਹੁੰਦੀ ਰਹਿੰਦੀ ਗੱਲ ਹਰੇਕ ਯੁੱਗ ਦੇ ਵਿੱਚ। ਇਸ ਕਰਕੇ ਹਨੂਮਾਨ ਦਾ ਮਾਣ ਘਟਿਆ। ਕਹਿੰਦੇ ਤੁਸੀਂ ਕੌਣ ਹੋ? ਕਹਿੰਦੀ ਮੈਂ ਮਾਇਆ ਹਾਂ, ਮੈਂ ਤਿੰਨਾਂ ਲੋਕਾਂ ਨੂੰ ਬਣਾਉਣ ਵਾਲੀ ਹਾਂ। ਤੇ ਇਸ ਕਰਕੇ ਕਿੰਨੇ ਹੀ ਧਰੂ ਭਗਤ ਨਜ਼ਰ ਆਉਂਦੇ ਨੇ ਤੇ ਧਰੂ ਨੂੰ ਉਪਦੇਸ਼ ਦੇਣ ਵਾਲਾ ਕੌਣ ਹੈ? ਨਾਰਦ ਮੁਨੀ। ਕੇਤੇ ਧੂ ਉਪਦੇਸ਼, ਉਪਦੇਸ਼ ਦੇਣ ਵਾਲੇ ਕਿੰਨੇ ਨਾਰਦ ਮੁਨੀ ਤੁਰੇ ਫਿਰਦੇ ਨੇ। ਕਿਤੇ ਇੱਕ ਨਾਰਦ ਮੁਨੀ ਨਹੀਂ ਹੈ, ਇਹ ਵੀ ਆਪਣੇ ਵਾਂਗੂ ਬਥੇਰੇ ਨੇ। ਜਿਵੇਂ ਆਪਣੀ ਬੰਦਿਆਂ ਦੀ ਗਿਣਤੀ 7 ਅਰਬ ਹੈ ਸੰਸਾਰ ਦੇ ਅੰਦਰ, ਇਸੇ ਤਰ੍ਹਾਂ ਹੀ ਇਹ ਬ੍ਰਹਮਿਆਂ ਦੀ ਗਿਣਤੀ, ਇਹ ਵਿਸ਼ਨੂੰ ਦੀ ਗਿਣਤੀ, ਇਹ ਕਿੰਨੇ ਉਪਦੇਸ਼ ਦੇਣ ਵਾਲੇ ਨਾਰਦ ਹੁਣਾਂ ਦੀ ਗਿਣਤੀ, ਕਿੰਨੇ ਧਰੂ ਭਗਤਾਂ ਦੀ ਗਿਣਤੀ, ਇਹਨਾਂ ਦਾ ਕੋਈ ਅੰਤ ਹੀ ਨਹੀਂ। ਇਸੇ ਕਰਕੇ ਤਾਂ ਆਪਾਂ ਵਾਹਿਗੁਰੂ ਨੂੰ ਕਹਾਂਗੇ ਤੂੰ ਬੇਅੰਤ ਹੈ, ਬੇਅੰਤ ਹੈ, ਵੀ ਤੇਰਾ ਅੰਤ ਕੋਈ ਨਹੀਂ ਹੈ, ਤੂੰ ਤਾਂ ਬਹੁਤ ਵੱਡਾ। ਕੇਤੇ ਇੰਦ ਚੰਦ ਸੂਰ ਕੇਤੇ, ਇਹ ਜਿਹੜਾ ਧੂ ਅੱਖਰ ਹੈ ਇਹਨੂੰ ਥੋੜ੍ਹਾ ਜਿਹਾ ਧੱਦਾ ਨਾ, ਧੱਦਾ ਭਾਰਾ ਤੇ ਦਲੈਂਕੜੇ ਲੱਗਣ ਹੋਣ ਕਰਕੇ ਕੇਤੇ ਧੂ ਉਪਦੇਸ਼, ਧੂ ਕਰਕੇ ਬੋਲਣਾ, ਧੂ ਥੋੜਾ ਜਿਹਾ ਨਹੀਂ ਬੋਲਣਾ। ਕੇਤੇ ਇੰਦ ਚੰਦ ਸੂਰ ਕੇਤੇ, ਕਿੰਨੇ ਇੰਦਰ ਦੇਵਤੇ ਨਜ਼ਰ ਆਉਂਦੇ ਨੇ, ਇੰਦਰਾਂ ਦੀ ਵੀ ਕੋਈ ਗਿਣਤੀ ਨਹੀਂ। ਕਿੰਨੇ ਚੰਦਰਮਾ ਨਜ਼ਰ ਆਉਂਦੇ ਨੇ। ਆਹ ਚੰਦਰਮਾ ਆਪਣੇ ਕੋਲ ਇੱਕੋ ਹੀ ਹੈ ਇੱਥੇ। ਆਹ ਜਿਹੜੇ ਤਾਰੇ ਨੇ ਸਾਰੇ ਉਹ ਤਾਂ ਚੰਦਰਮਾ ਹੀ ਨੇ, ਇਹ ਜਰਾ ਦੂਰ ਨੇ, ਕੋਈ ਵੱਡੇ ਚੰਦਰਮਾ ਨੇ, ਕੋਈ ਛੋਟੇ ਚੰਦਰਮਾ ਨੇ। ਇਸ ਤਰ੍ਹਾਂ ਕਿੰਨੇ ਇੰਦਰ ਦੇਵਤੇ, ਕਿੰਨੇ ਚੰਦਰਮਾ ਦੇਵਤੇ, ਕਿੰਨੇ ਸੂਰਜ। ਆਪਣਾ ਸੂਰਜ ਤਾਂ ਕੁਛ ਵੀ ਨਹੀਂ ਹੈ, ਜਿਹੜੇ ਬ੍ਰਹਿਮੰਡ ਦੇ ਵਿੱਚ ਵੱਡੇ ਸੂਰਜ ਨੇ ਉਹ ਤਾਂ ਬਹੁਤ ਜ਼ਿਆਦਾ ਵੱਡੇ ਨੇ ਨਾ। ਕੇਤੇ ਇਉਂ ਕੇਤੇ ਇੰਦ ਚੰਦ ਸੂਰ ਕੇਤੇ, ਵਿਸ਼ਰਾਮ ਵੀ ਇਹਦਾ ਇਸ ਤਰ੍ਹਾਂ ਹੀ ਜਾਣਾ। ਸੋ ਕਈਆਂ ਦਾ ਹੁੰਦਾ ਇਕੱਠੇ ਹੀ ਕਰੀ ਜਾਂਦੇ ਦੋਵੇਂ ਵਿਸ਼ਰਾਮ, ਜਿਵੇਂ ਸ਼ਬਦ ਸ਼ੁਰੂ ਹੁੰਦਾ ਸੋ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ, ਕਈ ਕੇਤੇ ਕੇਤੇ ਦੋ ਵਾਰੀ ਕਹਿ ਜਾਂਦੇ ਆ, ਪਰ ਇਹ ਵੱਖੋ ਵੱਖਰਾ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕਿੰਨੇ ਕੁ ਮੰਡਲ ਨੇ, ਤਾਰਾ ਮੰਡਲ ਜਿਹੜਾ ਸਾਰਾ ਬ੍ਰਹਿਮੰਡ ਹੈ, 21 ਪੁਰੀਆਂ ਦਾ ਬ੍ਰਹਿਮੰਡ ਹੈ। ਇਸ ਪ੍ਰਕਾਰ
ਪਰ ਧਰਤੀ ਦੇ ਇਕੱਲੇ ਦੇਸ਼ ਨਹੀਂ, ਪਰੀ ਦੇਸ਼ ਹੈ, ਹੋਰ ਵੀ ਦੇਸ਼ ਨੇ। ਉਹ ਦੇਸ਼ ਜਿਹੜੇ ਆਪਾਂ ਨੇ ਕਦੇ ਦੇਖੇ ਹੀ ਨਹੀਂ, ਜਿਹੜੇ ਆਪਾਂ ਨੂੰ ਕਦੇ ਨਜ਼ਰ ਹੀ ਨਹੀਂ ਆਉਂਦੇ, ਉਹ ਦੇਸ਼ ਵੀ ਉਹਨਾਂ ਨੂੰ ਨਜ਼ਰ ਆਉਣ ਲੱਗ ਜਾਂਦੇ ਨੇ। ਕੇਤੇ ਸਿੱਧ ਬੁੱਧ ਨਾਥ ਕੇਤੇ, ਕਿੰਨੇ ਸਿੱਧ ਲੋਕ ਨਜ਼ਰ ਆਉਂਦੇ ਨੇ। ਆਪਾਂ ਜਿਵੇਂ ਗੁਰਦੁਆਰੇ ਆਉਂਦੇ ਹਾਂ, ਇਸ ਤਰ੍ਹਾਂ ਹੀ ਸਾਰੇ ਇਹ ਵੀ ਆਉਂਦੇ ਨੇ, ਇਹ ਵੀ ਮੱਥਾ ਟੇਕ ਕੇ ਜਾਂਦੇ ਨੇ, ਹੁਣ ਵੀ ਤੁਰੇ ਆਉਂਦੇ ਨੇ, katha ਵੀ ਸੁਣ ਲੈਂਦੇ ਆ, ਕੀਰਤਨ ਵੀ ਸੁਣ ਲੈਂਦੇ ਆ। ਇਹ ਕਿਉਂ? ਇਹਨਾਂ ਦਾ ਜੀ ਨਹੀਂ ਕਰਦਾ katha ਕੀਰਤਨ ਸੁਣਨ ਨੂੰ, ਇਹ ਨਹੀਂ ਚਾਹੁੰਦੇ ਸਾਡਾ ਭਲਾ ਹੋ ਜਾਵੇ, ਉਹ ਵੀ ਬੈਠੇ ਰਹਿੰਦੇ ਆ। ਜਿਵੇਂ ਆਪਾਂ ਨੂੰ ਅਧਿਕਾਰ ਹੈ ਬੈਠਣ ਦਾ, ਐਵੇਂ ਗੁਰੂ ਗ੍ਰੰਥ ਸਾਹਿਬ ਦੇ ਕੋਲ ਬੈਠਣ ਦਾ 84 ਲੱਖ ਜੂਨ ਨੂੰ ਅਧਿਕਾਰ ਹੈ।
ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ 84 ਲੱਖ ਜੂਨ ਦੇ ਮਾਲਕ ਨੇ, ਇਕੱਲੇ ਮਨੁੱਖਾਂ ਦੇ ਹੀ ਦੇ ਮਾਲਕ ਨਹੀਂ ਹਨ ਮਹਾਰਾਜ, ਕਿ ਇੰਨੇ ਕੁ ਤੱਕ ਹੀ ਸੀਮਤ ਨਹੀਂ ਰੱਖ ਲੈਣਾ ਗੁਰੂ ਗ੍ਰੰਥ ਸਾਹਿਬ ਨੂੰ ਕਿ ਇਕੱਲੇ ਸਿੱਖਾਂ ਦੇ ਹੀ ਨੇ। ਮਹਾਰਾਜ ਗੁਰੂ ਗ੍ਰੰਥ ਸਾਹਿਬ ਤਿੰਨਾਂ ਲੋਕਾਂ ਦੇ ਮਾਲਕ ਨੇ, ਪੂਰੇ ਬ੍ਰਹਿਮੰਡ ਦੇ ਮਾਲਕ ਨੇ, ਸਾਰੇ ਹੀ ਇਹਨਾਂ ਨੂੰ ਮੱਥਾ ਟੇਕਣ ਆਉਂਦੇ ਆ। ਜਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਕੀਰਤਨ ਹੁੰਦਾ, ਸਾਰਿਆਂ ਨੂੰ ਅਧਿਕਾਰ ਹੈ ਸੁਣਨ ਦਾ, katha ਸੁਣਨ ਦਾ ਸਭ ਨੂੰ ਅਧਿਕਾਰ ਹੈ, ਚਾਹੇ ਇੱਥੇ ਸੰਗਤ 'ਚ ਆ ਕੇ ਕੋਈ ਬੈਠ ਜੇ, ਸਾਰੇ ਆਉਂਦੇ ਨੇ। ਸਿੱਧ ਲੋਕ ਵੀ ਆ ਸਕਦੇ ਨੇ, ਬੁੱਧ ਕਿੰਨੇ ਹੀ ਬੁੱਧ ਨਜ਼ਰ ਆਉਂਦੇ ਨੇ, ਬੁੱਧ ਦੇਵਤਾ ਆਦਿਕ, ਬੁੱਧ ਦਿਨ ਆਦਿਕ, ਜਿਹੜੇ ਬੁੱਧ ਮਹਾਤਮਾ ਬੁੱਧ ਹੋਇਆ ਉਹ ਵੀ ਕਿੰਨੇ ਹੀ ਨੇ। ਨਾਥ ਕੇਤੇ, ਕੇਵਲ 9 ਨਾਥ ਹੀ ਨਹੀਂ ਹਨ, ਚਰਪਟ ਨਾਥ, ਘੁੱਗੂ ਨਾਥ, ਮਛੰਦਰ ਨਾਥ, ਇਹ ਸਾਰੇ 9 ਨਾਥ ਹਨ ਕੁੱਲ। ਮਹਾਰਾਜ ਕਹਿੰਦੇ 9 ਨਾਥ ਨਹੀਂ ਹਨ, ਕਿੰਨੇ ਹੀ ਨਾਥ ਹਨ ਜਿਨ੍ਹਾਂ ਦੀ ਆਪਾਂ ਗਿਣਤੀ ਨਹੀਂ ਕਰ ਸਕਦੇ। ਕੇਤੇ ਦੇਵੀ ਵੇਸ, ਕਿੰਨੇ ਦੇਵੀਆਂ ਦੇ ਵੇਸ ਨੇ, ਥੋੜੀਆਂ ਜਿਹੀਆਂ ਕਿਤੇ ਦੇਵੀਆਂ, 9 ਕਰੋੜ ਗਿਣਤੀ ਹੈ ਕੁੱਲ ਇਹਨਾਂ ਦੀ ਦੇਵੀਆਂ ਦੀ। 9 ਕਰੋੜ ਦੇਵੀਆਂ ਦੇ ਵੇਸ ਨਜ਼ਰ ਆਉਂਦੇ ਨੇ। ਜੇ ਸਤਿਗੁਰੂ ਚਾਹਣ, ਜਿਵੇਂ ਗੁਰੂ ਅੰਗਦ ਦੇਵ ਮਹਾਰਾਜ ਆ ਗਏ ਬਾਬਾ ਲਹਿਣਾ ਦੇ ਰੂਪ ਵਿੱਚ, ਰਾਤ ਨੂੰ ਫਿਰ ਝਾੜੂ ਦਿੰਦੀ ਹੋਈ ਦੇਵੀ ਦਿਖਾਈ ਮਹਾਰਾਜ ਨੇ ਗੁਰੂ ਨਾਨਕ ਦੇਵ ਜੀ ਦੇ ਦਰ ਤੇ, ਨੈਣਾ ਦੇਵੀ ਝਾੜੂ ਦੇ ਰਹੀ ਹੈ। ਮਾਂ ਗੁਰੂ ਉਸ ਵਕਤ ਬਾਬਾ ਲਹਿਣਾ ਜੀ ਉੱਠ ਕੇ ਖੜੇ ਹੋ ਗਏ ਤੇ ਮਾਤਾ ਜੀ ਤੁਸੀਂ ਇੱਥੇ ਝਾੜੂ ਦੇ ਰਹੇ ਹੋ? ਕਹਿੰਦੇ ਇਹੀ ਤਾਂ ਉਹ ਸਥਾਨ ਹੈ ਜਿੱਥੋਂ ਅਸੀਂ ਸਾਰਾ ਕੁਝ ਲੈ ਕੇ ਜਾਂਦੇ ਹਾਂ ਝਾੜੂ ਲਾ ਕੇ, ਫਿਰ ਅੱਗੇ ਵੰਡਦੀਆਂ ਆਪਣੇ ਸ਼ਰਧਾਲੂਆਂ ਨੂੰ। ਇਸੇ ਤਰ੍ਹਾਂ ਭਾਈ ਭਗੀਰਥ ਨੂੰ ਜਦ ਕਾਲੀ ਦੇਵੀ ਨੇ ਕਿਹਾ ਸੀ ਕਿ ਕਲਿਆਣ ਦਾ ਰਸਤਾ ਕੇਵਲ ਗੁਰੂ ਨਾਨਕ ਦੇਵ ਜੀ ਦੇ ਸਕਦੇ ਆ, ਮੈਂ ਨਹੀਂ ਦੇ ਸਕਦੀ। ਇਸ ਵਕਤ ਸ੍ਰੀ ਸੁਲਤਾਨਪੁਰ ਸਾਹਿਬ ਬੈਠੇ ਨੇ, ਉਹ ਜਾ ਕੇ ਮੱਥਾ ਟੇਕ ਉਹਨਾਂ ਤੋਂ ਲੈ। ਜਦ ਭਾਈ ਭਗੀਰਥ ਲਾਈਨ ਵਿੱਚ ਖੜਾ ਸੀ, ਜਦ ਗੁਰੂ ਨਾਨਕ ਦੇਵ ਜੀ ਗਰੀਬਾਂ ਨੂੰ ਆਟਾ ਵੰਡ ਰਹੇ ਨੇ, ਸਮਾਨ ਵੰਡ ਰਹੇ ਨੇ, ਜਦ ਆ ਭਾਈ ਭਗੀਰਥ ਦੀ ਵਾਰੀ ਆਈ, ਪੂਰਨ ਗੁਰੂ ਕਹਿਣ ਲੱਗੇ, ਆ ਗਏ ਹੋ ਭਾਈ ਭਗੀਰਥ ਜੀ, ਆ ਜਾਓ, ਅੰਦਰ ਆ ਜਾਓ, ਭੇਜ ਦਿੱਤਾ ਤੁਹਾਨੂੰ ਤੁਹਾਡੀ ਦੇਵੀ ਨੇ ਇੱਥੇ, ਆ ਜਾਓ। ਸਾਰੀ ਅੰਤਰਜਾਮਤਾ ਜਦੋਂ ਦਿਖਾਈ ਮਹਾਰਾਜ ਨੇ, ਭਾਈ ਭਗੀਰਥ ਨੇ ਚਰਨ ਪਕੜੇ ਮਹਾਰਾਜ ਦੇ। ਰਾਤ ਨੂੰ ਜਦ ਸੌਂ ਗਿਆ, ਤੜਕੇ ਉਠਾਇਆ ਮਹਾਰਾਜ ਨੇ 1 ਵਜੇ ਦਾ, ਦੇਖਿਆ ਕਾਲੀ ਦੇਵੀ ਝਾੜੂ ਦੇ ਰਹੀ ਹੈ। ਸਾਰੀਆਂ ਦੇਵੀਆਂ, ਇਹ ਕਿਉਂਕਿ ਅਕਾਲ ਪੁਰਖ ਦੀਆਂ ਹੀ ਸ਼ਕਤੀਆਂ ਨੇ, ਇਸ ਕਰਕੇ ਇਹਦੇ ਦਰ ਤੇ ਹੀ ਝਾੜੂ ਦੇ ਕੇ ਲੈਂਦੀਆਂ ਸਾਰਾ ਕੁਝ। ਕੇਤੇ ਦੇਵੀ ਵੇਸ, ਕਿੰਨੇ ਦੇਵੀਆਂ ਦੇ ਵੇਸ ਨਜ਼ਰ ਆਉਂਦੇ ਨੇ।
ਪਰ ਫੇਰ ਵੀ ਸਿੱਖ ਇੱਥੇ ਖੜਦਾ ਨਹੀਂ ਹੈ। ਨਜ਼ਰ ਆਉਣ ਨੂੰ ਕੀ ਹੈ, ਨਜ਼ਰ ਜੋ ਮਰਜ਼ੀ ਆਈ ਜਾਵੇ, ਨਿਸ਼ਾਨਾ ਸਾਡਾ ਅਕਾਲ ਪੁਰਖ ਦੀ ਪ੍ਰਾਪਤੀ ਹੈ। ਗੁਰਸਿੱਖ ਅਕਾਲ ਪੁਰਖ ਦੀ ਪ੍ਰਾਪਤੀ ਤੱਕ ਜਾਂਦਾ ਹੈ। ਇਹ ਤਾਂ ਸਿਰਫ ਦੱਸਿਆ ਹੀ ਹੈ। ਜਿਵੇਂ ਮੈਂ ਕਹਾਂ ਕਿ ਇੱਥੋਂ ਫਲਾਨੇ ਥਾਂ ਜਾਣਾ, ਰਸਤੇ ਦੇ ਵਿੱਚ ਜੇ ਹਜੂਰ ਸਾਹਿਬ ਜਾਈਏ ਤਾਂ ਪਹਿਲਾਂ ਫਲਾਨਾ ਸ਼ਹਿਰ ਆਵੇਗਾ, ਫਿਰ ਫਲਾਨਾ ਸ਼ਹਿਰ ਆਵੇਗਾ, ਫਿਰ ਫਲਾਨਾ ਸ਼ਹਿਰ ਆਵੇਗਾ। ਆਏ ਠੀਕ ਹੈ, ਉਹ ਤਾਂ ਆਉਣਗੇ ਹੀ ਰਸਤੇ ਵਿੱਚ, ਮਨਮਾੜ ਨੇ ਵੀ ਆਉਣਾ, ਔਰੰਗਾਬਾਦ ਵੀ ਆਉਣਾ, ਪਰ ਮੇਨ ਨਿਸ਼ਾਨਾ ਆਪਣਾ ਹਜੂਰ ਸਾਹਿਬ ਹੈ। ਇਸ ਤਾਂ ਉੱਥੇ ਜਾ ਕੇ ਉਤਰਨਾ। ਜੇ ਕੋਈ ਰਾਹ 'ਚ ਉਤਰ ਜੇ ਤੇ ਰੁਲਣਾ ਹੀ ਉਹਨੇ। ਉਹ ਰਸਤੇ 'ਚ ਜੇ ਉਤਰ ਗਿਆ ਔਰੰਗਾਬਾਦ, ਉਹ ਕਹਿੰਦੇ ਹਜੂਰ ਸਾਹਿਬ ਕਿੱਥੇ ਆ, ਉਹ ਕਹਿਣਗੇ ਉਹ ਤਾਂ ਭਾਈ ਅੱਗੇ। ਇਹ ਤਾਂ ਸਿਰਫ ਮਹਾਰਾਜ ਕਹਿੰਦੇ ਇੰਨੀਆਂ ਚੀਜ਼ਾਂ ਗਿਆਨ ਖੰਡੀ ਪੁਰਸ਼ਾਂ ਨੂੰ ਨਜ਼ਰ ਆਉਂਦੀਆਂ ਨੇ। ਇਹ ਤਾਂ ਛੋਟੇ ਛੋਟੇ ਸਟੇਸ਼ਨ ਨੇ ਆਪਣੇ, ਰਿੱਧੀਆਂ ਸਿੱਧੀਆਂ, ਇਹ ਦੇਵੀਆਂ ਦੇ ਵੇਸ, ਸਿੱਧ ਬੁੱਧ ਨਾਥ, ਇਹ ਤਾਂ ਸਿਰਫ ਰਸਤੇ ਵਿੱਚ ਦਿਖਣੇ ਹੀ ਦਿਖਣੇ ਨੇ। ਨਾ ਇਹਨਾਂ ਨਾਲ ਕੋਈ ਆਪਣੀ ਗੱਲ ਹੈ, ਨਾ ਖੜਨਾ ਇਹਨਾਂ ਕੋਲੇ। ਇਹ ਕਹਿਣਗੇ ਵੀ ਆ ਜਾ ਸਾਡੇ ਵੱਲ, ਆ ਜਾ ਸਾਡੇ ਵੱਲ ਆ ਜਾ। ਕਹਿੰਦਾ ਨਹੀਂ ਮਹਾਰਾਜ, ਅਸੀਂ ਤਾਂ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਅਸੀਂ ਤਾਂ ਗੁਰੂ ਨਾਨਕ ਸਾਹਿਬ ਕੋਲੇ ਹੀ ਜਾਣਾ, ਅਸੀਂ ਤਾਂ ਅਕਾਲ ਪੁਰਖ ਦੇ ਹੀ ਦਰਸ਼ਨ ਕਰਨੇ ਆ। ਤੇ ਇਸ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿੰਨੇ ਦੇਵੀਆਂ ਦੇ ਵੇਸ ਨੇ, ਕੋਈ ਅੰਤ ਨਹੀਂ ਹੈ। ਕੱਲ੍ਹ ਨੂੰ ਸਰਵਣ ਕਰਾਂਗੇ ਬਾਕੀ। ਵਾਹਿਗੁਰੂ ਵਾਹਿਗੁਰੂ ਜਪੀਏ, ਕਿਉਂਕਿ ਐਸਾ Japji Sahib ਦਾ ਪਾਠ ਬ੍ਰਹਮ ਗਿਆਨ ਦਿੰਦਾ ਔਰ ਅੰਤ ਤੱਕ ਆਪਾਂ ਨੂੰ ਬ੍ਰਹਮ ਗਿਆਨ ਤੱਕ ਲੈ ਵੀ ਜਾਣਾ ਮਹਾਰਾਜ ਨੇ। ਸੱਚਖੰਡ ਵਸੈ ਨਿਰੰਕਾਰ। ਪਰ ਇਹ ਤਾਂ ਹੁਣ ਪੜ੍ਹਨ ਦੇ ਨਾਲ ਬਣਦਾ, ਜਿੰਨਾ ਕੁਝ ਬਣਦਾ। ਜੇ ਤਾਂ ਜਿੰਨਾ ਕੁ ਟਾਈਮ ਲੱਗ ਜੇ, ਜਿੰਨਾ ਵੀ ਲੱਗ ਜੇ, ਸਫ਼ਰ ਕਰਦੇ ਹੋ ਬੱਸ ਵਿੱਚ, ਆਉਣ ਜਾਣ, ਡਿਊਟੀਆਂ ਤੇ ਆਉਣਾ ਜਾਣਾ, ਬੈਠਣਾ, ਵਿਹਲਾ ਇਕਾਂਤ ਸਮਾਂ ਲੱਗ ਜਾਣਾ, ਆਪਣੀ ਹਿੰਮਤ ਕਰਕੇ Japji Sahib ਦੇ ਜਿੰਨੇ ਵੀ ਪਾਠ ਹੋ ਜਾਣ, ਜੇ ਆਹ ਕੁਛ ਦੇਖਣਾ ਨਾ ਤੇ ਪੱਕੀ ਗੱਲ ਹੈ, ਜੇ ਤੁਸੀਂ ਆਖੋ ਵੀ ਐਵੇਂ ਹੀ ਕਰਦਾ, ਇਹ ਜੇ ਤੁਸੀਂ ਦੇਖਣਾ ਸਭ ਤੋਂ ਪਹਿਲ ਦਊਂਗਾ 101 ਪਾਠ ਵਾਲੇ ਨੂੰ, ਉਦੋਂ ਥੱਲੇ 51 ਪਾਠ, ਫਿਰ ਨਹੀਂ ਕਰ ਸਕਦੇ ਫਿਰ 25 ਪਾਠ, ਫਿਰ ਜੇ ਬਿਲਕੁਲ ਹੀ ਡਾਊਨ ਜਾਣਾ ਫਿਰ 11 ਪਾਠ। ਉਹ ਕੁਛ ਤਾਂ ਕਰੋਗੇ ਤਾਂ, ਜੇ ਇੰਨਾ ਕੁਛ ਕਰੋਗੇ ਤਾਂ ਜ਼ਰੂਰ ਇੰਨੀ ਹੀ ਗਿਆਨ ਖੰਡੀਆਂ ਦੀ ਅਵਸਥਾ ਜਿਹੜੀ ਕਥਨ ਕੀਤੀ, ਇੰਨੀ ਹੀ ਅਵਸਥਾ ਆ ਜਾਣੀ ਹੈ। ਔਰ ਤੁਸੀਂ ਖੁਦ ਹੈਰਾਨ ਹੋਵੋਗੇ ਕਿ Japji Sahib ਦਾ ਪਾਠ ਕੀਤਿਆਂ ਮੈਨੂੰ ਤਾਂ ਕੁਝ ਹੋਰ ਹੀ ਨਜ਼ਾਰੇ ਹੋ ਰਹੇ ਨੇ। ਤੇ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਗੁਰੂ ਘਰ ਦੇ ਵਿੱਚ ਅਥਾਹ ਸ਼ਕਤੀਆਂ ਨੇ, ਪਰ ਸਤਿਗੁਰੂ ਕਹਿੰਦੇ ਨੇ ਜੇ ਮਿਹਨਤ ਕਰੋਗੇ ਤਾਂ ਕਿਰਪਾ ਹੋਣੀ ਹੈ। ਜਿਨੀ ਨਾਮ ਧਿਆਇਆ, ਜਿਨੀ ਨਾਮ ਧਿਆਇਆ, ਗਏ ਮਸਕਤ ਕਾਲ, ਗਏ ਮਸਕਤ ਕਾਲ।
ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ, ਕੇਤੀ ਛੁੱਟੀ ਨਾਲ। ਵਾਹਿਗੁਰੂ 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 ਵਾਹਿਗੁਰੂ। ਕਿ ਧਰਮ ਖੰਡ ਤੋਂ ਬਾਅਦ gyan ਖੰਡ ਤੱਕ ਆਪਾਂ ਨੂੰ ਲੈ ਗਏ। ਹੁਣ gyan ਖੰਡ ਦੇ ਵਿੱਚ ਸਤਿਗੁਰੂ ਮਹਾਰਾਜ ਨੇ ਆਪਾਂ ਨੂੰ ਦੱਸਿਆ ਕਿ ਜੇ gyan ਬੰਦੇ ਨੂੰ ਜਾਗਰਤ ਅਵਸਥਾ ਹੋ ਜਾਵੇ, ਅੰਦਰ ਪ੍ਰਕਾਸ਼ ਹੋ ਜਾਵੇ, ਦਿਵ ਦ੍ਰਿਸ਼ਟੀ ਖੁੱਲ ਜਾਵੇ। ਦਿਵ ਦ੍ਰਿਸ਼ਟੀ ਐਂ ਖੁੱਲਦੀ ਜਿਵੇਂ ਰਾਤ ਦੇ ਹਨੇਰੇ ਵਿੱਚ, ਘੁੱਪ ਹਨੇਰੇ ਵਿੱਚ ਲਾਈਟਾਂ ਗਈਆਂ ਹੋਣ ਤੇ ਮੱਸਿਆ ਦੀ ਰਾਤ ਹੋਵੇ, ਕੁਛ ਨਹੀਂ ਦਿਖਦਾ, ਨਾ ਦਰਖਤਾਂ ਦਾ ਹਰਿਆਵਲ ਦਿਖਦੀ ਹੈ, ਨਾ ਕੋਈ ਬੰਦਾ ਦਿਖਦਾ। ਹਨੇਰੇ 'ਚ ਜਿਵੇਂ ਆਪਾਂ ਨੂੰ ਕੁਛ ਨਹੀਂ ਦਿਖਦਾ, ਇਹਨੂੰ ਕਹਿੰਦੇ ਅਗਿਆਨਤਾ। ਜਦੋਂ ਸੂਰਜ ਚੜ੍ਹ ਜਾਂਦਾ ਸਾਰੇ ਦਿਖਣ ਲੱਗ ਜਾਂਦੇ ਨੇ, ਮਕਾਨ, ਦੁਕਾਨ, ਦਫ਼ਤਰ, ਮਕਾਨ, ਫਿਰ ਪੰਛੀ, ਫਿਰ ਪਸ਼ੂ, ਫਿਰ ਦਰਖਤ, ਅਸਮਾਨ ਨੀਲੇ ਰੰਗ ਦਾ। ਰਾਤ ਨੂੰ ਤਾਂ ਅਸਮਾਨ ਵੀ ਕਾਲਾ ਹੀ ਦਿਖਦਾ ਸੀ। ਤੋ ਇਸੇ ਤਰ੍ਹਾਂ ਜਦੋਂ ਸਭ ਕੁਝ ਨਜ਼ਰ ਆਉਣ ਲੱਗ ਜਾਂਦਾ ਹੈ ਤਾਂ ਇਹਨੂੰ ਕਹਿੰਦੇ ਵੀ ਪ੍ਰਕਾਸ਼ ਹੋ ਗਿਆ। ਤੇ ਪ੍ਰਕਾਸ਼ ਦਾ ਅਰਥ ਹੀ gyan ਹੈ। ਸੋ ਜਿਵੇਂ ਹੁਣ ਸੂਰਜ ਦਾ ਪ੍ਰਕਾਸ਼ ਹੈ ਤੇ ਆਪਾਂ ਨੂੰ ਸਾਰੇ ਦਿਖਦੇ ਨੇ, ਬ੍ਰਹਮ gyan ਵਿੱਚ ਜਦੋਂ ਜੀਵ gyan ਖੰਡ ਵਿੱਚ ਚਲਿਆ ਜਾਂਦਾ, ਇਸੇ ਤਰ੍ਹਾਂ ਹੀ ਅੱਖ ਖੁੱਲ ਜਾਂਦੀ ਹੈ, ਉਦੋਂ ਸਾਰਾ ਕੁਝ ਦਿਖਣ ਲੱਗ ਜਾਂਦਾ। ਉਹ ਆਪਾਂ ਨੂੰ ਮਹਾਰਾਜ ਨੇ ਕੱਲ ਦੱਸ ਹੀ ਦਿੱਤਾ ਕਿ ਜਿੰਨੇ ਪ੍ਰਕਾਰ ਦੀ ਪੌਣ ਹੈ, ਪਾਣੀ ਹੈ, ਬੈਸੰਤਰ, ਇਹ ਸਾਰਾ ਕੁਝ ਨਜ਼ਰ ਆਉਣ ਲੱਗ ਪੈਂਦਾ। gyan ਖੰਡ ਹੈ ਇਹ। gyan ਖੰਡ ਦੇ ਵਿੱਚ ਬਹੁਤ ਕੁਝ ਨਜ਼ਰ ਆਉਂਦਾ, ਕਿੰਨੇ ਬੰਦੇ ਕੈਸਾ ਕਰਮ ਕਰਦੇ ਨੇ, ਕੀ ਦੇਵਤੇ ਕਿਹੜਾ ਕਿਹੜਾ ਕਰਮ ਕਰਦੇ ਨੇ। ਕੇਤੇ ਦੇਵ ਦਾਨਵ ਮੁਨ ਕੇਤੇ, ਕਿੰਨੇ ਕੁ ਦੇਵਤੇ ਨੇ। ਹੈ ਤਾਂ ਇਹ ਸਾਰੇ ਸੰਕਲਪ ਮਾਤਰ ਹੀ ਨੇ। ਜਿੰਨੀਆਂ ਚੀਜ਼ਾਂ ਆਪਾਂ ਕਥਨ ਕਰਦੇ ਆ ਨਾ, ਇਹ ਸਾਰੀਆਂ ਸੰਕਲਪ ਮਾਤਰ ਨੇ।
ਸਿਰਫ ਬ੍ਰਹਮਾ ਦੇ ਸੰਕਲਪ ਨਾਲ ਹੀ ਬਣੇ ਹੋਏ ਨੇ ਦੇਵਤੇ। ਇਹ ਵੀ ਇੱਕ ਇਸੇ ਵਿੱਚ ਹੀ ਅਵਸਥਾ ਆਉਂਦੀ, gyan ਖੰਡ ਦੇ ਵਿੱਚ ਹੀ। gyan ਖੰਡ ਵਿੱਚ ਇੱਕ ਐਸੀ ਅਵਸਥਾ ਆ ਜਾਂਦੀ ਹੈ, ਦੁਬਾਰਾ ਫੇਰ ਦੇਖ ਲੈਂਦੇ ਹਾਂ। gyan ਖੰਡ ਕਾ ਆਖੋ ਕਰਮ, gyan ਖੰਡ ਦਾ ਕਹਿੰਦੇ ਕਰਮ ਆਖੋ, ਧਰਮ ਖੰਡ ਦਾ ਧਰਮ ਤਾਂ ਕਹਿਤਾ। ਮਹਾਰਾਜ ਕਹਿੰਦੇ ਜਦੋਂ ਅਵਸਥਾ gyan ਖੰਡ ਵਿੱਚ ਚਲੀ ਜਾਂਦੀ ਹੈ, ਐਸੀ ਅਵਸਥਾ ਬਣ ਜਾਂਦੀ ਜਿਹੜੇ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ਼, ਇਹ ਮਨੋਕਲਪਤ ਰੂਪ ਹੋਣ ਲੱਗ ਜਾਂਦੇ ਨੇ। ਇਹ ਪਵਨ ਦੀ ਜਗ੍ਹਾ ਤੇ, ਪਾਣੀ ਦੀ ਜਗ੍ਹਾ ਤੇ, ਵੈਸੰਤਰ ਦੀ ਜਗ੍ਹਾ ਤੇ, ਕਾਨ ਮਹੇਸ਼ ਦੀ ਜਗ੍ਹਾ ਤੇ ਇੱਕ ਬਿਰਤੀ ਤਬਦੀਲ ਹੋ ਕੇ ਇਉਂ ਹੋ ਜਾਂਦੀ ਕਿ ਪਵਨ ਤੂੰ ਹੀ, ਪਾਣੀ ਤੂੰ ਹੀ, ਵੈਸੰਤਰ ਤੂੰ ਹੀ, ਕਾਨ ਵੀ ਤੂੰ ਹੀ, ਮਹੇਸ਼ ਵੀ ਤੂੰ ਹੀ। ਇਹ gyan ਖੰਡ ਦੀ ਅਵਸਥਾ ਹੈ ਅੰਤਰੀਵ ਭਾਵ ਦੇ ਵਿੱਚ। ਪਹਿਲਾ ਅਰਥ ਤਾਂ ਪਹਿਲਾਂ ਹੀ ਢੰਗ ਦਾ ਸੀ ਆਪਣਾ ਸਧਾਰਨ ਵਿਅਕਤੀ ਲਈ, ਪਰ ਜਦੋਂ ਦੂਸਰੀ gyan ਖੰਡ ਦੀ ਸੱਚਮੁੱਚ ਦੀ ਅਵਸਥਾ ਖੁੱਲ੍ਹਦੀ ਹੈ, ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ। ਉਹ ਕਿੰਨੇ ਬ੍ਰਹਮੇ ਜਿਹੜੇ ਜੱਗ ਨੂੰ ਘੜਨ ਲੱਗੇ ਹੋਏ ਨੇ, ਕਈ ਪ੍ਰਕਾਰ ਦੇ ਰੂਪ ਨੇ, ਰੰਗ ਨੇ, ਵੇਸ ਨੇ। ਉੱਥੇ ਕਹਿੰਦੇ ਨੇ ਬ੍ਰਹਮਾ ਵੀ ਤੂੰ ਹੀ ਹੈ। ਇਹ ਤਾਂ ਸਾਨੂੰ ਐਵੇਂ ਭੁਲੇਖਾ ਪਾਇਆ ਹੋਇਆ ਕਿ ਬ੍ਰਹਮਾ ਹੈ, ਇੱਕ ਵਿਸ਼ਨੂੰ ਹੈ। ਕਹਿੰਦੇ ਇਹ ਕਿੱਥੋਂ ਆ ਗਏ ਬ੍ਰਹਮੇ ਵਿਸ਼ਨੂੰ ਮਹੇਸ਼ ਹੁਣੀ? ਤੁਸੀਂ ਆਪ ਹੀ ਉਹ ਰੂਪ ਧਾਰਨ ਕਰਕੇ, ਆਪ ਹੀ ਉਹਦੇ ਵਿੱਚ ਆਪਣੀ ਜੋਤ ਰੱਖ ਕੇ, ਉਹ ਤੋਂ ਕੰਮ ਕਰਵਾ ਕੇ ਸਾਨੂੰ ਕਹਿੰਦੇ ਹੋ ਬ੍ਰਹਮਾ ਸ੍ਰਿਸ਼ਟੀ ਘੜਦਾ। ਤੁਸੀਂ ਜਰਾ ਬ੍ਰਹਮਾ ਚੋਂ ਆਪਣੀ ਜੋਤ ਕੱਢ ਲਓ ਤਾਂ ਫੇਰ ਦੇਖਦੇ ਹਾਂ ਬ੍ਰਹਮਾ ਸ੍ਰਿਸ਼ਟੀ ਘੜਦਾ ਕਿਵੇਂ ਹੈ, ਫੇਰ ਤਾਂ ਨਹੀਂ ਘੜ ਸਕਦਾ। ਇਹ ਹੁਣ ਉਹ ਬਹੁਤ gyan ਖੰਡ ਦੀ ਅਵਸਥਾ 'ਚ ਆ ਗਏ ਆਪਾਂ ਵੀ ਅਸਲ ਵਿੱਚ ਬ੍ਰਹਮਾ ਵੀ ਤੂੰ ਆਪ ਹੀ ਬਣਿਆ ਹੋਇਆ। ਇਹ ਤਾਂ ਐਵੇਂ ਮਨੋਕਲਪਤ ਬ੍ਰਹਮਾ ਹੈ, ਇਹ ਤਾਂ ਐਵੇਂ ਰੂਪ ਰੰਗ ਵੇਸ ਸਾਰੇ ਮਨੋਕਲਪਤ ਹੀ ਹਨ। ਸਰਬੀ ਰੰਗੀ ਰੂਪੀ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਉਹ ਸਾਰਿਆਂ ਰੰਗਾਂ ਵਿੱਚ, ਰੂਪਾਂ ਵਿੱਚ, ਰਸਾਂ ਵਿੱਚ ਤੂੰ ਆਪ ਹੀ ਬੈਠਾ। ਇਉਂ gyan ਖੰਡ ਵਾਲਿਆਂ ਦੀ ਅਵਸਥਾ ਪ੍ਰਗਟ ਹੋ ਜਾਂਦੀ ਹੈ। ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਧੂ ਉਪਦੇਸ਼। ਕਰਮ ਭੂਮੀ ਵੀ ਤੂੰ ਆਪ ਹੀ ਹੈ, ਸੁਮੇਰ ਪਰਬਤ ਰੂਪ ਵੀ ਤੂੰ ਆਪ ਹੀ ਹੈ, ਤੇ ਧਰੂ ਭਗਤ ਵੀ ਆਪ ਹੀ ਹੈ, ਉਪਦੇਸ਼ ਦੇਣ ਵਾਲਾ ਵੀ ਆਪ ਹੀ ਹੈ। ਸਾਰਾ ਕੁਝ ਆਪ ਹੀ ਬਣਿਆ ਹੋਇਆ।